ਹਾਲੇਲੂਇਆ। ਹਾਲੇਲੂਇਆ। ਉੱਚੀ ਆਵਾਜ਼ ਚ ਬੋਲਾਂਗੇ ਹਾਲੇਲੂਇਆ। ਸੋ ਅੱਜ ਦਾ ਦਿਨ ਬਹੁਤ ਹੀ ਜ਼ਿਆਦਾ ਮੈਂ ਇਹ ਸਮਝਦਾ ਬਲੈਸਡ ਹੈ। ਮਸੀਹੀ ਲੋਕਾਂ ਲਈ ਹਰ ਦਿਨ ਆਸ਼ੀਸ਼ਿਤ ਹੁੰਦਾ ਹੈ। ਬਾਈਬਲ 'ਚ ਪਰਮੇਸ਼ਵਰ ਦਾ ਕੀ ਕਰਨਾ ਆ? ਧੰਨਵਾਦ ਕਰਨਾ ਹੈ। ਪਰੇਸ਼ਾਨੀਆਂ ਆਉਂਦੀਆਂ ਨੇ, ਮੁਸੀਬਤਾਂ ਆਉਂਦੀਆਂ ਨੇ, ਪੂਰਾ ਪੰਜਾਬ ਹੜ੍ਹ ਵਰਗੀ ਮੁਸੀਬਤ ਦੇ ਨਾਲ ਜੂਝ ਰਿਹਾ ਹੈ ਔਰ ਜਿਸ ਦੇ ਵਿੱਚ ਹਰ ਇੱਕ ਕਮਿਊਨਿਟੀ, ਹਰ ਇੱਕ ਭਾਈਚਾਰਾ ਜਿਹੜਾ ਹੈ ਉਹ ਡਟ ਕੇ ਹਰ ਇੱਕ ਦੀ ਮਦਦ ਕਰ ਰਿਹਾ ਹੈ। ਔਰ ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦਾ ਕਿ ਅੱਜ आज हम इस जगह पर आप सबके बीच में आए हैं ramanhansministries की तरफ से। कितने लोग मुझे जानते हैं? Thank you so much. मैं वैसे मैं मैं वैसे उस तरीके से विजिट नहीं कर रहा हूं कि कोई मुझे पहचाने, लेकिन मैं प्रभु का धन्यवाद करता हूं। मैं किसी भी हाल में कहीं भी जाता हूं तो लोग मुझे पहचान लेते हैं और ये पहचान मेरी नहीं है, ये पहचान मुझे खुदावंद यीशु मसीह ने दी हुई है। और मैं प्रभु का धन्यवाद करता हूँ। परमेश्वर के दास apostle रमन हंस जी ने हमें आपके पास भेजा है और हम आप सबके लिए यहाँ पर राशन सेवा करने के लिए आए हैं। पिछले दिनों में अलग अलग तरीके से सेवाएं की जा रही थी। आपके मेरे साथ हमेशा की तरह आज भी ब्रदर विजय गिल जी, जो कि Senior Vice President of Minority Commission Punjab Government की तरफ से मेरे साथ हैं और यहाँ पर हम मिनिस्ट्री की ओर से आपके लिए राशन सेवा लेकर आए हैं। और आप सबने ramanhansministries को, हमारे सभी सहयोगियों को, जो लोग हमारे साथ मिलकर प्रभु की सेवा को बढ़ा रहे हैं, अपनी प्रार्थनाओं में याद रखना है। और मेरे साथ प्रभु के दास मेजर सोनीपट्टी जी हमारे साथ हैं और बहुत अच्छे प्रभु के दास खादम हैं। मेरे साथ डॉक्टर आकाश जी, जो कि आज आप सबके बीच में मेडिसिन्स भी लेकर आए हैं उन लोगों के लिए जिनको कोई दर्द है, कोई फीवर है, किसी तरह की कोई प्रॉब्लम इस बाढ़ की वजह से हो रही है। और जितना भी यूथ इस गांव का इस वक्त हमारे साथ खड़ा है, मैं आप सबका धन्यवाद करता हूं। आप सबको यीशु के नाम से ब्लेस करता हूं कि आप डटकर इन मुसीबतों में खड़े रहे हैं, अड़े रहे हैं। और पिछले दिनों में कुछ बातें सुनने के लिए मिली, मुझे ब्रदर बता रहे थे। मैं चाहूंगा कि आप अपने मुंह से कलीसिया को, संगत को बताएं।
ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਜਿਸ ਤਰ੍ਹਾਂ ਸਾਡੇ ਵਿੱਚ ਬ੍ਰਦਰ shammy hans ਜੀ ਅਤੇ ਆਪਣੇ ਵਿਜੇ ਗਿੱਲ ਭਾਜੀ ਇਹਨਾਂ ਨੂੰ ਲੈ ਕੇ ਆਏ ਹਨ। ਜਿਸ ਤਰ੍ਹਾਂ ਤੁਹਾਡੇ ਪਿੰਡ ਦੀ ਇੱਕ ਵੀਡੀਓ ਭਾਜੀ ਤੱਕ ਪਹੁੰਚੀ ਸੀ, ਠੀਕ ਆ, ਉਸ ਵੀਡੀਓ ਦਾ ਭਾਜੀ ਹੋਰਾਂ ਨੇ ਦੁੱਖ ਪ੍ਰਗਟਾਵਾ ਕੀਤਾ ਕਿ ਅਸੀਂ ਆਪਣੀ ਕਲੀਸਿਆ ਦੇ ਵਿੱਚ ਪਹੁੰਚ ਕੇ ਉਹਨਾਂ ਦੇ ਨਾਲ ਹਮੇਸ਼ਾ ਖੜੇ ਰਹਾਂਗੇ। ਇਸ ਦੁੱਖ ਦੀ ਘੜੀ ਵਿੱਚ ਵੀ ਤੁਹਾਡੇ ਨਾਲ ਵਿਜੇ ਭਾਜੀ ਅਤੇ ਪਾਸਟਰ ਜੀ ਖੜੇ ਨੇ ਅਤੇ ਜਿਸ ਤਰ੍ਹਾਂ ਜੋ ਸ਼ਰਾਰਤੀ ਅਨਸਰ ਨੇ ਸਾਰੇ, ਕੁਝ ਸ਼ਰਾਰਤੀ ਘੜੰਮ ਚੌਧਰੀ ਹੁੰਦੇ ਨੇ ਜਿਹੜੇ ਇਸ ਤਰ੍ਹਾਂ ਸਾਡੇ ਲੋਕਾਂ ਨੂੰ, ਸਾਡੇ ਭੈਣ ਭਰਾਵਾਂ ਨੂੰ ਦੁੱਖ ਪਹੁੰਚਾਉਂਦੇ ਨੇ। ਇਸ ਤਰ੍ਹਾਂ ਤੁਹਾਡੇ ਪਿੰਡ ਦੇ ਵਿੱਚ ਹੀ ਨਹੀਂ, ਲਾਗੇ ਦੂਸਰੇ ਪਿੰਡਾਂ ਦੇ ਵਿੱਚ ਵੀ ਸੇਮ ਇਸੇ ਤਰ੍ਹਾਂ ਤੁਹਾਡੇ ਤੁਹਾਡੇ ਵਾਂਗ ਸਾਡੇ ਨਾਲ ਵੀ ਹੋਇਆ ਵਾ। ਤੇ ਇਸ ਚੀਜ਼ ਨੂੰ ਦੇਖਦੇ ਹੋਏ, ਇਸ ਚੀਜ਼ ਦਾ ਦੁੱਖ ਪ੍ਰਗਟਾਉਂਦੇ ਹੋਏ ਭਾਜੀ ਵਿਜੇ ਗਿੱਲ ਜੀ ਧੰਨਵਾਦ ਕਰਦੇ ਹਾਂ ਜੋ ਸਾਡੇ ਲਈ ਇਹ ਸਭ ਜੋ ਵੀ ਸਾਨੂੰ ਰਾਸ਼ਨ ਦੀ ਜ਼ਰੂਰਤ ਸੀ, ਜਿਹੜੇ ਘੜੰਮ ਚੌਧਰੀ ਸਾਨੂੰ ਇਹਨਾਂ ਚੀਜ਼ਾਂ ਤੋਂ ਰੋਕਦੇ ਪਏ ਸੀ, ਉਹ ਸਾਡੇ ਨਾਲ ਸਾਡੇ ਭੈਣ ਭਰਾ ਖੜੇ ਨੇ ਜਿਹੜੇ ਸਾਡੇ ਲਈ ਇਹ ਸਭ ਕੁਝ ਸਾਨੂੰ ਪ੍ਰੋਵਾਈਡ ਕਰਨ ਦੇ ਲਈ ਆਏ ਹੋਏ ਨੇ। ਅਸੀਂ ਇਹਨਾਂ ਦਾ ਤਹਿ ਦਿਲ ਤੋਂ ਪੂਰੇ ਜੋਸ਼ ਜੋਸ਼ੀਲੇ ਦੇ ਨਾਲ ਨਾਰਾ ਲਾ ਕੇ ਹਾਲੇਲੂਇਆ, ਹਾਲੇਲੂਇਆ, ਅਸੀਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਸਾਰੇ ਤਾੜੀਆਂ ਮਾਰ ਕੇ।
ਚੇਅਰਮੈਨ ਸਾਹਿਬ ਦੋ ਸ਼ਬਦ ਬੋਲਣਗੇ।
ਸਭ ਨੂੰ ਪਹਿਲੇ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਜੈ ਮਸੀਹ। ਕੱਲ ਸੈਂਟਰ ਕੌਰ ਅੰਮ੍ਰਿਤਸਰ ਤੋਂ ਵਿਲਸਨ ਜੀ, ਡੀਸੀ ਸਾਹਿਬ ਮੇਰੇ ਕੋਲ ਪਹੁੰਚੇ ਸੀ ਘਰ। ਅਸੀਂ ਤੁਹਾਡੀ ਅਹ, ਪਹਿਲੇ ਜੌਨਸਨ ਜੀ, ਅਹ, ਇਸ ਤੋਂ ਪਹਿਲਾਂ ਆਪਾਂ ਇੱਕ ਵੀਡੀਓ ਵੀ ਦੇਖੀ ਸੀ, ਗ੍ਰੰਥਗੜ੍ਹ ਦੀ ਵੀ ਦੇਖੀ, ਔਰ ਤੁਹਾਡਾ ਵੀ ਇੱਥੋਂ ਪਤਾ ਲੱਗਾ ਕਿ ਕੁਝ ਲੋਕ ਸਾਡੇ ਭਾਈਚਾਰੇ ਦੇ ਨਾਲ ਵਿਤਕਰਾ ਕਰ ਰਹੇ ਨੇ। ਭਾਈਚਾਰੇ ਸਾਰੇ ਸਾਂਝ ਅਹ, ਸਾਂਝੇ ਹੁੰਦੇ ਨੇ, ਕੋਈ ਇਹੋ ਜਿਹੀ ਚੰਦ ਲੋਕ ਹੀ ਹੁੰਦੇ ਨੇ ਜਿਹੜੀ ਇਹੋ ਜਿਹੀਆਂ ਫਿਰਕਾ ਪ੍ਰਸਤੀ ਵਾਲੀਆਂ ਗੱਲਾਂ ਕਰਦੇ ਨੇ। ਅਸੀਂ ਜਦੋਂ ਜਾਂਦੇ ਹਾਂ, ਅਸੀਂ ਕੁਛ ਨਹੀਂ ਦੇਖਦੇ ਕਿ ਇਹ ਕਿਸ ਮਜ਼ਹਬ ਦੇ ਨਾਲ ਕੋਈ ਸੰਬੰਧਿਤ ਰੱਖਦਾ। ਅਸੀਂ ਇਹ ਦੇਖਦੇ ਹਾਂ ਕਿ ਇਸ ਇਨਸਾਨ ਨੂੰ ਜ਼ਰੂਰਤ ਆ, ਤਾਂ ਅਸੀਂ ਉਸ ਦੀ ਜ਼ਰੂਰਤ ਨੂੰ ਪੂਰੇ ਕਰਦੇ ਹਾਂ, ਕਿਉਂਕਿ ਪਰਮੇਸ਼ਵਰ ਨੇ ਸਾਨੂੰ ਸਾਰਿਆਂ ਨੂੰ ਇੱਕ ਬਣਾਇਆ ਹੋਇਆ। ਅਸੀਂ ਪ੍ਰਭੂ ਯੀਸ਼ੂ ਮਸੀਹ ਦੀ ਉਪਾਸਨਾ ਕਰਦੇ ਹਾਂ, ਉਹਦੀ ਬੰਦਗੀ ਕਰਦੇ ਹਾਂ। ਅਸੀਂ ਕਿਸੇ ਨਾਲ ਭੇਦਭਾਵ ਨਹੀਂ ਕਰਦੇ, ਕਿਉਂਕਿ ਪ੍ਰਭੂ ਯੀਸ਼ੂ ਮਸੀਹ ਨੇ ਯੂਹੰਨਾ ਤਿੰਨ ਦੀ ਸੋਲਾਂ ਤੇ ਅਹ, ਪਵਿੱਤਰ ਵਚਨ ਦੇ ਵਿੱਚ ਲਿਖਿਆ, ਤਿੰਨ ਦੀ ਸੋਲਾਂ ਦੇ ਵਿੱਚ ਲਿਖਿਆ ਕਿ ਪਰਮੇਸ਼ਵਰ ਨੇ ਜਗਤ ਦੇ ਨਾਲ ਪਿਆਰ ਕੀਤਾ। ਉਹਨੇ ਕਿਸੇ ਜਾਤੀ ਨਾਲ, ਕਿਸੇ ਧਰਮ ਨਾਲ ਪਿਆਰ ਨਹੀਂ ਕੀਤਾ, ਉਹਨੇ ਜਗਤ ਦੇ ਨਾਲ ਪਿਆਰ ਕੀਤਾ। ਜਗਤ ਦੇ ਨਾਲ ਪਿਆਰ ਕਰਕੇ ਉਹਨਾਂ ਨੇ ਆਪਣੀ ਜਿਹੜੀ ਬੇਸ਼ਕੀਮਤੀ ਜਾਨ ਸਲੀਬ ਦੇ ਉੱਤੇ ਦਿੱਤੀ, ਤਾਂ ਜੋ ਉਹਨਾਂ ਨੇ ਕਿਹਾ ਕਿ ਜੋ ਕੋਈ ਵੀ ਉਹਦੇ ਤੇ ਵਿਸ਼ਵਾਸ ਲਿਆਵੇ ਉਹ ਹਲਾਕ ਨਾ ਹੋਵੇ, ਨਾਸ਼ ਨਾ ਹੋਵੇ, ਸਗੋਂ ਹਮੇਸ਼ਾ ਦੀ ਜ਼ਿੰਦਗੀ ਪਾਵੇ। ਸੋ ਸਾਡੇ ਪਰਮੇਸ਼ਵਰ ਵੱਲੋਂ ਸਾਨੂੰ ਹੁਕਮ ਆ ਕਿ ਅਸੀਂ ਇਹ ਜਾਤ ਪਾਤ ਇਹੋ ਜਿਹਾ ਸਿਸਟਮ ਕੋਈ ਨਹੀਂ ਮੰਨ- ਮੰਨਦੇ। ਸੋ ਮੈਂ ਅਹ, ਦੱਸ ਦੇਵਾਂ ਕਿ ਮੈਨੂੰ ਹੁਣੇ ਪੰਜਾਬ ਸਰਕਾਰ ਨੇ ਘੱਟ ਗਿਣਤੀ ਪੰਜਾਬ ਦੇ ਵਿੱਚ ਸੀਨੀਅਰ ਵਾਈਸ ਚੇਅਰਮੈਨ ਦੀ ਪਦਵੀ ਦਿੱਤੀ ਆ। ਮੈਂ ਤੁਹਾਡੇ ਵਿੱਚ ਖੜਾ ਵਾਂ, ਤੁਹਾਡੀਆਂ ਮੁਸ਼ਕਲਾਂ ਲਈ ਖੜਾ ਵਾਂ, ਔਰ ਮੈਂ ਧੰਨਵਾਦ ਕਰਦਾ ਸਭ ਤੋਂ ਪਹਿਲਾਂ ਅਹ, ਜਿਹੜੇ ਮੇਰੇ ਭਰਾ ਨੇ ਅਹ, ਰਮਨ ਹੰਸ ਜੀ, ਜਿਨ੍ਹਾਂ ਦੀ ਚਮਕੌਰ ਸਾਹਿਬ ਵੱਡੀ ਮਿਨਿਸਟਰੀ ਆ। ਉਹ ਹਮੇਸ਼ਾ ਹੀ ਮੈਂ ਜਿੰਨੀ ਵਾਰੀ ਵੀ ਪੰਜਾਬ ਵਾਸਤੇ ਉਹਨਾਂ ਨਾਲ ਗੱਲ ਕੀਤੀ ਹੈ ਕਿ ਲੋਕ ਦੁਖੀ ਨੇ, ਹੜ੍ਹਾਂ ਦੇ ਹੜ੍ਹਾਂ ਤੋਂ ਪ੍ਰਭਾਵਿਤ ਨੇ, ਪਾਣੀ ਦੀ ਮਾਰ ਵੱਜੀ ਹੈ ਸਾਡੇ ਲੋਕਾਂ ਨੂੰ, ਉਹਨਾਂ ਨੇ ਉਸੇ ਘੜੀ ਹੀ ਮੇਰੀ ਆਵਾਜ਼ ਨੂੰ ਸੁਣ ਕੇ ਜਿਸ ਜਿਸ ਪਿੰਡ ਵਿੱਚ ਵੀ ਮੈਂ ਕਿਹਾ, ਉਸ ਉਸ ਪਿੰਡ ਦੇ ਵਿੱਚ ਚੰਗੀ ਤਰ੍ਹਾਂ ਨਾਲ, ਇਹ ਨਹੀਂ ਕਿ ਮਤਲਬ ਉਹਨਾਂ ਨੇ ਆਪਣੇ ਦਿਲ ਨੂੰ ਥੋੜਾ ਦਬਾ ਕੇ ਰੱਖਿਆ, ਖੁੱਲੇ ਦਿਲ ਦੇ ਨਾਲ ਉਹਨਾਂ ਕਿਹਾ ਕਿ ਭਾਜੀ ਤੁਸੀਂ ਜਿਸ ਤਰ੍ਹਾਂ ਚਾਹੋ ਉਸ ਤਰ੍ਹਾਂ ਤੁਸੀਂ ਕਰ ਸਕਦੇ। ਉਹਨਾਂ ਨੇ ਆਪਣੇ ਛੋਟੇ ਭਰਾ ਸ਼ਮੀ ਹੰਸ ਜੀ, ਜਿਹੜੇ ਗੋਸਪਲ ਸਿੰਗਰ ਨੇ ਇੰਟਰਨੈਸ਼ਨਲ, ਤੁਸੀਂ ਬਹੁਤ ਸਾਰੇ ਇਹਨਾਂ ਦੇ ਗੀਤ ਭਜਨ ਤਕਰੀਬਨ ਆਪਣੇ ਘਰਾਂ ਦੇ ਵਿੱਚ ਸੁਣਦੇ ਜੀ, ਤੇ ਅੱਜ ਵੀ ਮੈਂ ਕਹਾਂਗਾ ਕਿ ਭਾਜੀ ਨੂੰ, ਸ਼ਮੀ ਹੰਸ ਜੀ ਨੂੰ, ਪਾਸਟਰ ਨੂੰ, ਕਿ ਤੁਹਾਨੂੰ ਕੋਈ ਕੁਛ ਨਾ ਕੁਛ ਜ਼ਰੂਰ ਸੁਣਾ ਕੇ ਜਾਣਗੇ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਡਰਨਾ ਨਹੀਂ, ਘਬਰਾਉਣਾ ਨਹੀਂ, ਤੁਹਾਡੇ ਨਾਲ ਸੀ ਖੜੇ ਆ ਤੇ ਖੜੇ ਰਵਾਂਗੇ। ਇੱਕ ਵਾਰ ਜ਼ੋਰਦਾਰ ਨਾਰਾ ਮਾਰ ਕੇ ਪ੍ਰਭੂ ਯਿਸੂ ਮਸੀਹ ਦੀ ਵਡਿਆਈ ਕਰਾਂਗੇ। ਭਾਈ ਸਾਹਿਬ ਕਰੋ।
ਸੋ ਮੈਂ ਸਭ ਤੋਂ ਪਹਿਲਾਂ ਪਰਮੇਸ਼ਵਰ ਦਾ ਧੰਨਵਾਦ ਕਰਦਾ ਹਾਂ ਕਿ ਜਿਹਨੇ ਸਾਰਿਆਂ ਨੂੰ ਅੱਜ ਤੱਕ ਪਿਛਲੇ ਦਿਨ ਕਾਫੀ ਮੁਸ਼ਕਲ ਆਈ ਪਰ ਸੰਭਾਲ ਕੇ ਰੱਖਿਆ, ਕਿਉਂਕਿ ਪਰਮੇਸ਼ਵਰ ਦੀ ਮਿਹਰਬਾਨੀ ਕਿ ਉਹ ਆਪਣੇ ਲੋਕਾਂ ਨੂੰ ਸੰਭਾਲ ਕੇ ਰੱਖਦਾ ਹੈ। ਸੋ ਮੈਂ ਧੰਨਵਾਦ ਕਰਦਾ ਹਾਂ ਬ੍ਰਦਰ ਵਿਜੇ ਗਿੱਲ ਜੀ ਸਾਹਿਬ ਦਾ, ਜਦੋਂ ਕਿ ਮੈਂ ਕੱਲ ਹੀ ਅਹ, ਤੁਸੀਂ ਮੂਵੀ ਚਾੜੀ ਸੀਗੀ ਤੇ ਮੈਂ ਹੈੱਡਕੁਆਟਰ ਗੱਲ ਕੀਤੀ ਮੇਜਰ ਜੌਨਸਨ ਸੀ ਨਾਲ, ਤੇ ਉਹਨਾਂ ਨੇ ਬ੍ਰਦਰ ਵਿਜੇ ਜੀ ਨਾਲ ਗੱਲਬਾਤ ਕੀਤੀ। ਉਹਨਾਂ ਨੇ ਜਲਦੀ ਹੀ ਕੋਸ਼ਿਸ਼ ਕੀਤੀ ਕਿ ਮੈਂ ਦੱਸਿਆ ਕਿ ਪਿੰਡ ਜਾਫਰਕੋਟ ਵਿੱਚ ਕਾਫੀ ਗਰੀਬ ਲੋਕ ਰਹਿੰਦੇ ਨੇ ਤੇ ਜਿਨ੍ਹਾਂ ਦੀ ਬਦੌਲਤ ਕਾਫੀ ਦਿਨਾਂ ਤੋਂ ਕੰਮਕਾਰ ਤੋਂ ਵਿਹਲੇ ਸੀਗੇ ਤੇ ਕਾਫੀ ਦਿਨਾਂ ਤੋਂ ਅਹ, ਸ਼ਨੀ ਮਾਨਵ ਜਾਤੀ ਦੀ ਮੁਸ਼ਕਲ ਦੇ ਵਿੱਚ ਉਹ ਆਪਣੀ ਨੇਕ ਕਮਾਈ 'ਚ ਸੇਵਾ ਕਰ ਰਹੇ ਨੇ। ਤਾਂ ਅਸੀਂ ਉਹਨਾਂ ਵਾਸਤੇ ਦੁਆ ਕਰਾਂਗੇ, ਪਰਮੇਸ਼ਰ ਉਹਨਾਂ ਦਿਨ ਦੁਗਣੀ ਤੇ ਰਾਤ ਚੁਗਣੀ ਬਰਕਤ ਦੇਵੇ, ਤਾਂ ਜੋ ਇਸੇ ਤਰ੍ਹਾਂ ਆਪਣੇ ਲੋਕਾਂ ਦੇ ਨਾਲ ਉਹ ਖੜੇ ਰਹਿਣ। ਕਿਉਂਕਿ ਜਦੋਂ ਉਹਨਾਂ ਨੇ ਕੱਲ ਪਿੰਡ ਜਾਫਰਕੋਟ ਦੀ ਮੂਵੀ ਵੇਖੀ ਤਾਂ ਉਹਨਾਂ ਬੜੀ ਜਲਦੀ ਇਸ ਪਿੰਡ ਵਿੱਚ ਵੀ ਆਉਣ ਦਾ ਵਿਚਾਰ ਕੀਤਾ ਤੇ ਉਸ ਦੇ ਵਿੱਚ ਚਾਲੀਆਂ ਪਰਿਵਾਰਾਂ ਵਾਸਤੇ ਕੁਝ ਰਾਸ਼ਨ ਲੈ ਕੇ ਆਏ ਨੇ, ਕਿਉਂਕਿ ਪਿਛਲੇ ਕਾਫੀ ਪਿੰਡਾਂ 'ਚ ਤਿੰਨ ਚਾਰ ਪਿੰਡਾਂ 'ਚ ਸਵੇਰਾਂ ਲਈ ਰਾਸ਼ਨ ਲਿਆਂਦਾ ਹੈ। ਉਸ ਤੋਂ ਬਾਅਦ ਵੀ ਜਿਹੜੇ ਪਰਿਵਾਰ ਰਹਿ ਜਾਣਗੇ ਉਹਨਾਂ ਵਾਸਤੇ ਇੰਤਜ਼ਾਮ ਕੀਤਾ ਜਾਏਗਾ ਤੇ ਕੋਈ ਵੀ ਭੈਣ ਭਰਾ ਜਿਹੜਾ ਕੋਈ ਗੁੱਸਾ ਨਾ ਕਰੇ ਕਿ ਮੈਨੂੰ ਨਹੀਂ ਮਿਲਿਆ, ਕਿਉਂਕਿ ਅਸੀਂ ਸਭਨਾਂ ਨੇ ਅਹ, ਰਲ ਮਿਲ ਕੇ ਸਹਿਯੋਗ ਦੇਣਾ ਹੈ। ਕਿਉਂਕਿ ਜਿੱਦਾਂ ਪਿਛਲੇ ਪਿੰਡਾਂ 'ਚ ਵੀ ਦੇ ਕੇ ਆਏ ਨੇ, ਉਹਨਾਂ ਸਾਡੇ ਪਿੰਡ ਵੀ ਚਾਲੀ ਪਰਿਵਾਰ ਲੈ ਕੇ ਆਏ ਨੇ ਤੇ ਉਹਨਾਂ ਦਾ ਕਹਿਣਾ ਵਾ, ਸਾਡੇ ਡਿਵੀਜ਼ਨ ਕਮਾਂਡਰ ਸਾਹਿਬ ਵੀ ਕਹਿੰਦੇ ਕਿ ਹੋਰ ਕੋਸ਼ਿਸ਼ ਕਰਾਂਗੇ, ਦੁਬਾਰਾ ਜਿਹੜੇ ਰਹਿ ਜਾਣਗੇ ਉਹਨਾਂ ਵਾਸਤੇ ਵੀ ਭੇਜਿਆ ਜਾਏਗਾ। ਸੋ ਮੈਂ ਇਹਨਾਂ ਦੀ ਸਾਰੀ ਟੀਮ ਦਾ ਧੰਨਵਾਦ ਕਰਦਾ ਜੋ ਸਾਡੇ ਨਗਰ ਵਿੱਚ ਉਹਨਾਂ ਸਾਡੀ ਬੇਨਤੀ ਨੂੰ ਸੁਣ ਕੇ ਸਾਡੇ ਕੋਲ ਪਹੁੰਚੇ ਨੇ। ਪਰਮੇਸ਼ਰ ਉਹਨਾਂ ਨੂੰ ਬਹੁਤ ਸਾਰੀ ਬਰਕਤ ਦੇਵੇ। ਆਮੀਨ। ਦੁਆ।
ਤੇ ਠੀਕ ਦੁਆ ਕਰੋ ਬਸ, ਠੀਕ।
ਸਭ ਅੱਖਾਂ ਬੰਦ ਕਰਾਂਗੇ, ਦੁਆ ਕਰਾਂਗੇ। ਖੁਦਾਵੰਦ ਖੁਦਾ, ਤੁਹਾਡਾ ਧੰਨਵਾਦ, ਤੁਹਾਡਾ ਧੰਨਵਾਦ, ਤੁਹਾਡਾ ਧੰਨਵਾਦ, ਤੁਹਾਡਾ ਧੰਨਵਾਦ ਕਰਦੇ ਹਾਂ ਬਾਜੀ ਅੱਜ ਦੇ ਸੁੰਦਰ ਸਮੇਂ ਵਾਸਤੇ। ਬ੍ਰਦਰ ਵਿਜੇ ਗਿੱਲ ਜੀ, ਬ੍ਰਦਰ ਸ਼ਮੀ ਹੰਸ ਜੀ, ਉਹਨਾਂ ਦੀ ਅਦਰ ਟੀਮ ਜੋ ਕਾਫੀ ਦਿਨਾਂ ਤੋਂ ਅਲੱਗ-ਅਲੱਗ ਜਗ੍ਹਾ ਤੇ ਹੜ੍ਹ ਪੀੜਤ ਲੋਕਾਂ ਵਾਸਤੇ ਅ, ਮਦਦ ਵਾਸਤੇ ਉਹਨਾਂ ਨੇ ਆਪਣਾ ਹੱਥ ਵਧਾਇਆ ਹੈ। ਅਸੀਂ ਉਹਨਾਂ ਵਾਸਤੇ ਪ੍ਰਾਰਥਨਾ ਕਰਦੇ ਹਾਂ, ਪ੍ਰਭੂ ਇਸ ਟੀਮ ਨੂੰ ਦਿਨ ਦੁਗਣੀ ਤੇ ਰਾਤ ਚੁਗਣੀ ਬਰਕਤ ਦੇਵੇ। ਬ੍ਰਦਰ ਵਿਜੇ ਗਿੱਲ ਜੀ ਨੂੰ ਵੀ ਪਰਮੇਸ਼ਰ ਹੋਰ ਵੀ ਆਪਣੀ ਮਹਿਮਾ ਲਈ ਇਸਤੇਮਾਲ ਕਰੇ। ਜੋ ਪ੍ਰਭੂ ਪੰਜਾਬ ਦੇ ਵਿੱਚ ਜੋ ਵੀ ਇਹਨਾਂ ਮਿਨਿਸਟਰੀ ਚੁਣਿਆ ਗਿਆ, ਅਸੀਂ ਬੇਨਤੀ ਕਰਦੇ ਕਿ ਹੋਰ ਵੀ ਪ੍ਰਭੂ ਉਹਨਾਂ ਨੂੰ ਦਿਨ ਦੁਗਣੀ ਤੇ ਰਾਤ ਚੁਗਣੀ ਤਰੱਕੀ ਬਖਸ਼ੇ, ਤਾਂ ਜੋ ਆਪਣੇ ਲੋਕਾਂ ਲਈ ਉਹ ਖੜੇ ਹੋ ਸਕਣ। ਅਸੀਂ ਧੰਨਵਾਦ ਕਰਦੇ ਹਾਂ ਜੋ ਸਵੇਰ ਤੋਂ ਲੈ ਕੇ ਹੁਣ ਤੱਕ ਸੰਭਾਲਿਆ। ਅਸੀਂ ਟੀਮ ਨੂੰ ਤੁਹਾਡੇ ਜੋਰਾਵਰ ਹੱਥਾਂ ਸੌਂਪਦੇ ਨੇ। ਜਿਸ ਤਰ੍ਹਾਂ ਦੀ ਆਉਣ ਚ ਮਦਦ ਕੀਤੀ, ਵਾਪਸ ਜਾਣ ਚ ਵੀ ਮਦਦ ਕਰਨੀ। ਤੁਹਾਡੇ ਸਵਰਗਦੂਤ ਇਹਨਾਂ ਦੀ ਅਗਵਾਈ ਕਰਨ। ਇਸ ਨਗਰ ਦੀ ਕਲੀਸਿਆ ਤੇ ਤੁਹਾਡੀ ਬਰਕਤ ਚਾਹੁੰਦੇ, ਇਹਨਾਂ ਸਾਰੇ ਪਰਿਵਾਰਾਂ ਤੇ ਤੁਹਾਡੀ ਆਸ਼ੀਸ਼ ਚਾਹੁੰਦੇ। ਫੇਰ ਦੁਬਾਰਾ ਪ੍ਰਾਰਥਨਾ ਕਰਦੇ ਹਾਂ, ਜਦੋਂ ਇਹ ਵਾਪਸ ਜਾਂਦੇ ਨੇ ਤੇ ਤੁਹਾਡੇ ਸਵਰਗਦੂਤ ਇਹਨਾਂ ਦੀ ਅਗਵਾਈ ਕਰਨ। ਸਾਰਾ ਜਲਾਲ ਤੁਹਾਡੇ ਨਾਲ ਮਿਲੇ। ਮੰਗਦੇ ਹਾਂ ਤੁਹਾਡੇ ਬੇਟੇ ਆਪਣੇ ਉଦ୍ਧਾਰਕਰਤਾ ਪ੍ਰਭੂ ਯਿਸੂ ਮਸੀਹ ਦੇ ਨਾਮ। ਹਾਲੇਲੂਇਆ, ਹਾਲੇਲੂਇਆ।
ਔਰ ਮੈਂ ਸਾਰੀ ਸੰਗਤ ਨੂੰ ਕਹਿਣਾ ਚਾਹੁੰਦਾ ਕਿ ਅਸੀਂ ਇਹ ਸਿਰਫ ਖੜੇ ਹਾਂ, ਹਿਊਮੈਨਿਟੀ ਦੇ ਨਾਲ ਖੜੇ ਹਾਂ। ਜਿੱਥੇ ਜਿੱਥੇ ਵੀ ਇਨਸਾਨੀਅਤ ਲਈ ਸਾਡੀ ਜ਼ਰੂਰਤ ਹੈ, ਰਮਨ ਹੰਸ ਮਿਨਿਸਟਰੀ ਸੁਸਾਇਟੀ ਆਪ ਸਭ ਦੇ ਨਾਲ ਖੜੀ ਹੈ। ਸੋ ਬਸ ਤੁਸੀਂ ਸਾਨੂੰ ਆਪਣੀਆਂ ਦੁਆਵਾਂ 'ਚ ਯਾਦ ਰੱਖਣਾ ਔਰ ਜਿੰਨੇ ਵੀ ਸਾਡੇ ਸਹਿਯੋਗੀ ਨੇ, ਉਹਨਾਂ ਸਾਰਿਆਂ ਨੂੰ ਵੀ ਪ੍ਰਭੂ ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰੀ ਆਸ਼ੀਸ਼ ਤੇ ਬਰਕਤ ਦੇਣ। ਹੁਣ ਅਸੀਂ ਰਾਸ਼ਨ ਸੇਵਾ ਸ਼ੁਰੂ ਕਰੀਏ ਤਾਂ ਕਿਉਂਕਿ ਬਹੁਤ ਲੇਟ ਹੋ ਗਿਆ ਆ। ਸੋ ਮੈਂ ਚਾਹੁੰਦਾ ਕਿ ਤੁਸੀਂ ਜਿਹੜੀ ਲਿਸਟ ਬਣਾਈ ਹੈ, ਕਾਈਂਡਲੀ ਉਹਦੇ ਅਕੋਰਡਿੰਗ ਤੁਸੀਂ ਪਰਿਵਾਰਾਂ ਨੂੰ ਜੀ, ਪਾਸਟਰ ਜੀ ਨਾਮ ਬੋਲੀ ਜਾਣਗੇ।
ਜਿਹਦੇ ਨਾਮ ਬੋਲਿਆ ਜਾਂਦਾ, ਮਿਹਰਬਾਨੀ ਕਰਕੇ ਉਹ ਅੱਗੇ ਕਹੇ।